ਪਾਰਟੀਆਂ ਇਕਜੁੱਟ ਨਜ਼ਰ ਆਈਆਂ। ਕਿਵੇਂ ਦੇਖਦੇ ਹੋ, ਇਹ ਮਤਾ ਕਿੰਨਾ ਜ਼ਿਆਦਾ ਅਹਿਮ ਹੈ ਇਸ ਘੜੀ ਦੇ ਵਿੱਚ, ਜਦੋਂ ਬੀਬੀਐਮ ਦਾ ਮੁੱਦਾ ਬਹੁਤ ਵੱਡਾ ਹੈ?
ਜਿਸ ਤਰੀਕੇ ਨਾਲ ਪੰਜਾਬ ਨਾਲ ਵਰਤਾਰਾ ਕੀਤਾ ਗਿਆ, ਖਾਸ ਤੌਰ ਤੇ ਪਿਛਲੇ ਦਿਨਾਂ 'ਚ ਜੋ ਲੜਾਈ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਲੜੀ ਗਈ, ਜਦੋਂ ਹਰਿਆਣਾ ਪੰਜਾਬ ਦੇ ਪਾਣੀਆਂ ਤੇ ਨਜ਼ਰ ਰੱਖੇ, ਪਰੇਸ਼ਾਨੀ ਉੱਥੋਂ ਖੜੀ ਹੁੰਦੀ ਹੈ। ਇਹ ਤਾਂ ਗੱਲ ਸਾਫ਼ ਹੋ ਗਈ ਕਿ ਪਿਛਲੀਆਂ ਸਰਕਾਰਾਂ ਨੇ ਜੋ ਕੀਤਾ ਸੋ ਕੀਤਾ, ਪਰ ਜਿਹੜੀ ਮੌਜੂਦਾ ਸਰਕਾਰ ਹੈ, ਪਾਰਟੀ ਹੈ, ਹਾਕਮ ਧਿਰ ਹੈ, ਉਹਨਾਂ ਵੱਲੋਂ ਪੰਜਾਬ ਦੀ ਡਟ ਕੇ, ਪੰਜਾਬ ਦੇ ਹਿੱਤਾਂ ਦੀ ਗੱਲ ਕਰ ਲਈਏ, ਪਾਣੀਆਂ ਦੀ ਗੱਲ ਕਰ ਲਈਏ, ਡਟ ਕੇ ਹਮਾਇਤ ਕੀਤੀ ਗਈ ਔਰ ਵਿਧਾਨ ਸਭਾ ਦੇ ਅੰਦਰ ਮਤਾ ਲਿਆਂਦਾ ਗਿਆ, ਸਾਨੂੰ ਕਿਸੇ ਕੇਂਦਰੀ ਰੱਖਿਆ ਬਲ ਦੀ ਜ਼ਰੂਰਤ ਨਹੀਂ ਹੈ। ਤਨਖਾਹ ਜਾਂ ਉਹਨਾਂ ਦਾ ਖਰਚਾ ਸਾਰਾ ਦੇਗਾ ਪੰਜਾਬ। ਕਿਉਂ ਪੰਜਾਬ ਦੇਗਾ? ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਤੌਰ ਤੇ ਕਿਹਾ, ਕਹਿੰਦੇ ਪੰਜਾਬ ਦਾ ਕਸੂਰ ਕੀ ਹੈ? ਪੰਜਾਬ ਕਹਿੰਦੇ ਮਰਨ ਲਈ ਰੱਖਿਆ ਹੈ। ਪੰਜਾਬ ਕਣਕ ਤੇ ਝੋਨੇ ਦੇ ਫਸਲੀ ਚੱਕਰ 'ਚ ਆਪਣਾ ਪਾਣੀ ਵੀ ਬਰਬਾਦ ਕਰੀ ਜਾਂਦਾ ਹੈ ਤੇ ਸਾਨੂੰ ਤੁਸੀਂ ਇਜਾਜ਼ਤ ਵੀ ਨਾ ਦਿਓ ਤਾਂ ਫਿਰ ਅਸੀਂ ਕਹਿੰਦੇ ਕਣਕ ਤੇ ਝੋਨਾ ਗਮਲਿਆਂ 'ਚ ਲਾਵਾਂਗੇ, ਜੇ ਧਰਤੀ 'ਚ ਨਹੀਂ ਬੀਜਾਂਗੇ ਤਾਂ। ਕੀ ਲੈਣਾ ਦੇਣਾ ਰਾਵੀ ਦਾ ਹਰਿਆਣਾ ਦੇ ਨਾਲ? ਤੇ ਪੰਜਾਬ ਨੂੰ ਰਾਵੀ ਦਾ ਕਹਿੰਦੇ 40% ਤੇ 60% ਹਿੱਸਾ ਹਰਿਆਣਾ ਨੂੰ ਜਾਵੇ। ਇਸ ਤੋਂ ਵੱਡਾ ਵਿਤਕਰਾ ਕੀ ਹੋ ਸਕਦਾ ਹੈ?
ਜੇ ਇਸ ਸੈਸ਼ਨ ਦੇ ਵਿੱਚ ਜੋ ਬਿੱਲ ਪਾਸ ਹੋਏ, ਉਸ ਤੋਂ ਇਲਾਵਾ ਸਿੱਧੂ ਸਾਹਿਬ ਅੱਗੇ ਵਧੀਏ ਤਾਂ ਬਹਿਸਬਾਜ਼ੀ ਬਹੁਤ ਹੋਈ। ਬਾਜਵਾ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਇੱਕ ਵਾਰੀ ਫਿਰ ਤੋਂ ਆਹਮੋ ਸਾਹਮਣੇ ਸੀ, ਜਿੱਥੇ ਬਾਜਵਾ ਸਾਹਿਬ ਇਹ ਵੀ ਕਹਿ ਰਹੇ ਨੇ ਵਾਰ-ਵਾਰ, ਕਹਿੰਦੇ ਸਾਨੂੰ ਬੋਲਣ ਦਾ ਮੌਕਾ ਜਿਹੜਾ ਉਹ ਨਹੀਂ ਦਿੱਤਾ ਜਾਂਦਾ, ਜਿਸ ਕਰਕੇ ਅਸੀਂ ਵਾਕਆਊਟ ਵੀ ਕੀਤਾ ਹੈ।
ਜੇ ਪ੍ਰਧਾਨ ਮੰਤਰੀ ਦੂਜੇ ਮੁਲਕਾਂ ਦੀ ਲੜਾਈ ਦਖਲ ਦੇ ਕੇ ਉਹ ਤਾਂ ਲੜਾਈ ਬੰਦ ਕਰਵਾ ਸਕਦੇ ਆ, ਕਹਿੰਦੇ ਸਾਡਾ ਪੰਜਾਬ ਤੇ ਹਰਿਆਣਾ ਦਾ ਮਸਲਾ ਨਹੀਂ ਹੱਲ ਕਰਾ ਸਕਦੇ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਅੱਜ ਪੰਜਾਬ ਵਿਧਾਨ ਸਭਾ ਦਾ ਜੋ ਵਿਸ਼ੇਸ਼ ਇਜਲਾਸ ਬੁਲਾਇਆ ਗਿਆ ਸੀ, ਉਸ ਦਾ ਦੂਸਰਾ ਦਿਨ ਸੀ। ਹਾਲਾਂਕਿ ਕੱਲ ਪਹਿਲੇ ਦਿਨ ਸਿਰਫ 11 ਮਿੰਟ ਹੈ ਜਿਹੜੀ ਉਹ ਕਾਰਵਾਈ ਚੱਲੀ, ਜਿਸ ਦੇ ਵਿੱਚ ਸ਼ਰਧਾਂਜਲੀਆਂ ਦਿੱਤੀਆਂ ਗਈਆਂ ਤੇ ਉਸ ਤੋਂ ਬਾਅਦ ਅਗਲੇ ਦਿਨ ਲਈ ਮੁਲਤਵੀ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਬੜੇ ਸਵਾਲ ਉੱਠੇ ਕਿ 11 ਮਿੰਟ ਨੇ ਜਿਹੜੇ ਉਹ 1 ਕਰੋੜ ਦੇ ਵਿੱਚ ਪਏ ਨੇ, ਕਿਉਂਕਿ ਖਰਚ ਹੈ ਜਿਹੜਾ ਉਹ ਲਗਭਗ ਇੰਨਾ ਆਇਆ ਇੱਕ ਦਿਨ ਦਾ ਇਜਲਾਸ ਦਾ। ਸੋ ਅੱਜ ਦੂਸਰਾ ਦਿਨ ਸੀ, ਅੱਜ ਦੂਸਰਾ ਦਿਨ ਕਾਫੀ ਹੰਗਾਮਾ ਭਰਪੂਰ ਰਿਹਾ, ਪਰ ਨਾਲ ਨਾਲ ਕਈ ਤਰ੍ਹਾਂ ਦੇ ਅਜਿਹੇ ਬਿੱਲ ਵੀ ਨੇ ਜਿਹੜੇ ਪੇਸ਼ ਕੀਤੇ ਗਏ ਤੇ ਪਾਸ ਵੀ ਕਰ ਦਿੱਤੇ ਗਏ ਸਰਬਸੰਮਤੀ ਦੇ ਨਾਲ ਤੇ ਕਈ ਬਹੁਮਤ ਦੇ ਨਾਲ। ਗੱਲਬਾਤ ਕਰਾਂਗੇ ਇਸ ਸਦਨ ਦੇ ਬਾਰੇ, ਇਸ ਇਜਲਾਸ ਦੇ ਬਾਰੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਮਿਹਰਬਾਨੀ ਭਰਾ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਬਿਲਕੁਲ ਸਹੀ ਕਿਹਾ ਤੁਸੀਂ, ਕਿਉਂਕਿ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ, ਸਮੁੱਚੇ ਪੰਜਾਬੀਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ ਇਹਦੇ ਤੇ ਕਿ ਕੀ ਕੁਝ ਆਏਗਾ।
ਜੀ
ਹੁਣ ਉਸੇ ਸੈਸ਼ਨ ਦੀ ਆਪਾਂ ਗੱਲ ਕਰਾਂਗੇ। ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਸੈਸ਼ਨ ਦਾ ਸਮਾਂ ਵਧਾ ਦਿੱਤਾ ਗਿਆ ਹੈ। ਸਿਰਫ 2 ਦਿਨ ਦਾ ਸੈਸ਼ਨ ਬੁਲਾਇਆ ਗਿਆ ਸੀ, ਪਰ ਹੁਣ ਇਹ ਸੈਸ਼ਨ 4 ਦਿਨ ਦਾ ਹੋ ਗਿਆ। ਸੈਟਰਡੇ ਸੰਡੇ ਦੀ ਛੁੱਟੀ ਹੈ ਤਾਂ ਮੰਡੇ ਤੱਕ ਮੁਲਤਵੀ ਹੈ। ਮੰਡੇ ਤੇ ਟਿਊਜ਼ਡੇ ਨੂੰ 2 ਦਿਨ ਫਿਰ ਧਿਰਾਂ ਨੇ ਜਿਹੜੀਆਂ ਆਹਮੋ ਸਾਹਮਣੇ ਹੋਣਗੀਆਂ ਸਦਨ ਦੇ ਵਿੱਚ। ਕਿਵੇਂ ਦੇਖਦੇ ਹੋ ਕਿ 2 ਦਿਨਾਂ ਤੋਂ 4 ਦਿਨ ਦਾ ਜਿਹੜਾ ਇਹ ਕੀਤਾ ਗਿਆ, ਇਹ ਕਿੰਨਾ ਕੁ ਮਹੱਤਵਪੂਰਨ ਸੀ ਇਸ ਸਮੇਂ ਦੇ ਵਿੱਚ ਸੈਸ਼ਨ ਦਾ ਵਧਣਾ?
ਦੇਖੋ, ਇਹਦੇ 'ਚ ਦੋ ਤਰ੍ਹਾਂ ਦੀ ਰਾਏ ਹੈਗੀ ਹੈ। ਪਹਿਲਾਂ ਤਾਂ ਜਦੋਂ ਸੈਸ਼ਨ ਬੁਲਾਇਆ ਗਿਆ, 2 ਦਿਨ ਲਈ ਬੁਲਾਇਆ ਗਿਆ ਸੀ। ਅੱਜ ਉਸ ਲਿਹਾਜ਼ ਨਾਲ ਆਖਰੀ ਦਿਨ ਹੋਣਾ ਸੀ, ਕਿਉਂਕਿ 10 ਤੇ 11 ਦਾ ਸੀ। ਹੁਣ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ, ਅੱਗੇ ਸੈਚਰਡੇ ਸੰਡੇ 2 ਦਿਨ ਦੀਆਂ ਛੁੱਟੀਆਂ 'ਚ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਉਂਝ ਹੀ ਨਹੀਂ ਹੁੰਦਾ।
ਜੀ।
ਹੁਣ ਹੋਏਗਾ ਮੰਡੇ, ਯਾਨੀ ਕਿ ਸੋਮਵਾਰ ਤੇ ਮੰਗਲਵਾਰ ਨੂੰ। ਸੋ 2 ਦਿਨ ਦਾ ਸੈਸ਼ਨ ਐਕਸਟੈਂਡ ਕੀਤਾ ਗਿਆ। ਸ਼ੁਰੂ 'ਚ ਇਹ ਸੀਗਾ ਕਿ ਐਕਸਟੈਂਡ ਨਹੀਂ ਹੋਏਗਾ, ਪਰ ਵਿਰੋਧੀ ਧਿਰ ਵੀ ਲਗਾਤਾਰ ਇਹ ਕਹਿ ਰਹੀ ਸੀ ਕਿ ਜੀ ਦੇਖੋ, ਵਿਸ਼ੇਸ਼ ਸੈਸ਼ਨ ਹੈ, ਵਧਾਇਆ ਜਾਣਾ ਚਾਹੀਦਾ।
ਹੂੰ
ਫਿਰ ਇਹ ਗੱਲ ਵੀ ਆਪਾਂ ਦਰਸ਼ਕਾਂ ਦੇ ਧਿਆਨ 'ਚ ਲਿਆਵਾਂਗੇ ਕਿ ਜਿਹੜੇ ਮੁੱਖ ਵਿਰੋਧੀ ਧਿਰ ਦੇ ਆਗੂ ਆ ਪ੍ਰਤਾਪ ਸਿੰਘ ਬਾਜਵਾ, ਉਹਨਾਂ ਵੱਲੋਂ ਬਕਾਇਦਾ ਜਿਹੜਾ ਹੈਗਾ ਸਪੀਕਰ ਵਿਧਾਨ ਸਭਾ ਨੂੰ ਪੱਤਰ ਵੀ ਲਿਖਿਆ ਗਿਆ ਸੀ ਕਿ ਸੈਸ਼ਨ ਦਾ ਸਮਾਂ ਵਧਾਇਆ ਜਾਵੇ। ਚਲੋ ਹੁਣ ਸਮਝਿਆ ਜਾਵੇ ਕਿ ਵਿਰੋਧੀ ਧਿਰ ਦੀ ਸਹਿਮਤੀ ਨਾਲ ਵਧਿਆ।
ਹੂੰ
ਕਈ ਵਾਰ ਕੀ ਹੁੰਦਾ ਕਿ ਹਾਕਮ ਧਿਰ ਦੀਆਂ ਆਪਣੀਆਂ ਲੋੜਾਂ ਵੀ ਹੁੰਦੀਆਂ ਕਿ ਇਹੋ ਜਿਹੇ ਜ਼ਰੂਰੀ ਬਿੱਲ ਹੈ, ਜਿਵੇਂ ਬੇਅਦਬੀ ਨਾਲ ਜੁੜਿਆ ਹੋਇਆ ਪ੍ਰਸਤਾਵ ਲਿਆਉਣਾ, ਖਰੜਾ ਲਿਆਉਣਾ, ਕਿਸ ਤਰ੍ਹਾਂ ਪੇਸ਼ ਕਰਨਾ, ਉਹ ਕਾਫੀ ਮਿਹਨਤ ਵਾਲਾ, ਕਈ ਤਰ੍ਹਾਂ ਦੀਆਂ ਉਹਦੇ 'ਚ ਕਾਨੂੰਨੀ ਤੌਰ 'ਤੇ ਬਹੁਤ ਸਾਰੇ ਪਹਿਲੂਆਂ ਤੋਂ ਦੇਖਣ ਦੀ ਲੋੜ ਆ। ਹੋ ਸਕਦਾ ਉਹਦੇ ਬਾਰੇ ਵਿਚਾਰ ਲਈ ਸਮਾਂ ਚਾਹੀਦਾ ਹੋਵੇਗਾ। ਸੋ ਇਹ ਜ਼ਰੂਰ ਹੈ ਕੁਝ ਵਿਰੋਧੀ ਧਿਰਾਂ ਦੀ ਰਾਏ ਹੋਊਗੀ, ਹਾਕਮ ਧਿਰ ਦੀ ਆਪਣੀ ਜ਼ਰੂਰਤ ਵੀ ਹੋ ਸਕਦੀ ਹੈ। ਤੇ ਇਸੇ ਕਰਕੇ ਜਿਹੜਾ ਹੈਗਾ ਹੁਣ ਸੈਸ਼ਨ ਮੰਗਲਵਾਰ ਤੱਕ ਚਲਿਆ ਗਿਆ, ਯਾਨੀ ਸੋਮਵਾਰ ਤੇ ਮੰਗਲਵਾਰ ਅਗਲੇ ਹਫ਼ਤੇ 2 ਦਿਨ ਦਾ ਸੈਸ਼ਨ ਹੋਏਗਾ, ਪਰ ਦੋਨਾਂ ਤਰ੍ਹਾਂ ਦੀ ਸਹਿਮਤੀ ਨਾਲ ਹੀ ਵਧਿਆ। ਕਈ ਵਾਰੀ ਤਾਂ ਹੁੰਦਾ ਕਿ ਸਹਿਮਤੀ ਨਹੀਂ ਹੁੰਦੀ, ਪਰ ਇਹਦੇ ਤੇ ਆਪਾਂ ਕਹਿ ਸਕਦੇ ਹਾਂ ਕਿ ਪੇਸ਼ਕਸ਼ ਤਾਂ ਜਿਹੜੀ ਆਈ ਹੈ ਸੁਭਾਵਿਕ ਹੈ, ਸਪੀਕਰ ਵੱਲੋਂ ਤੇ ਹਾਕਮ ਧਿਰ ਵੱਲੋਂ ਹੀ ਆਉਂਦੀ ਹੈ, ਪਰ ਇਹਦੇ ਵਿਰੋਧੀ ਧਿਰ ਨੇ ਵੀ ਸਹਿਮਤੀ ਦਿੱਤੀ ਹੈ।
ਜੀ
ਹੁਣ 2 ਦਿਨ ਹੋਰ ਪੰਜਾਬ ਦੇ ਮੁੱਦਿਆਂ ਤੇ ਚਰਚਾ ਲਈ ਮਿਲ ਗਏ ਹੈ।
ਜੀ
ਦੇਖਿਆ ਜਾਏਗਾ, ਜਿੱਦਾਂ ਤੁਸੀਂ ਕਿਹਾ ਕਿ 117 ਮੈਂਬਰੀ ਜਿਹੜਾ ਸਾਡਾ ਸਦਨ ਹੈ, ਜਿਹੜਾ 2 ਦਿਨ ਦਾ ਸਮਾਂ ਵਧਾਇਆ ਗਿਆ, ਉਹ ਟਕਰਾਅ 'ਚ ਹੀ ਜਾਈ ਨਿਕਲ ਜਾਏਗਾ ਜਾਂ ਪੰਜਾਬ ਦੇ ਮੁੱਦਿਆਂ ਤੇ ਕੋਈ ਅਹਿਮ ਗੱਲਬਾਤ ਹੋਏਗੀ।
ਜੀ ਸੁਸਿਲ ਸਾਹਿਬ, ਜਿਸ ਤਰ੍ਹਾਂ ਗੱਲ ਹੈ ਸੈਸ਼ਨ ਦੀ ਕੀਤੀ ਹੈ, ਸੈਸ਼ਨ ਤੋਂ ਅੱਗੇ ਵੱਧ ਕੇ ਹੁਣ ਗੱਲ ਅੱਜ ਜੋ ਕੁਝ ਹੋਇਆ ਉਸ ਬਾਰੇ ਕਰਾਂਗੇ। ਇੱਕ ਪਾਸੇ ਤਾਂ congress ਨੇ ਪਹਿਲਾਂ ਵਾਕਆਊਟ ਵੀ ਕੀਤਾ, ਪਰ ਉਸ ਦੌਰਾਨ ਹੰਗਾਮੇ ਦੇ ਨਾਲ ਨਾਲ ਸਰਬਸੰਮਤੀ ਵੀ ਕਿਤੇ ਨਾ ਕਿਤੇ ਬਣਦੀ ਦਿਖਾਈ ਦਿੱਤੀ, ਕਿਉਂਕਿ BBMB ਨੂੰ ਲੈ ਕੇ ਜਿਸ ਤਰ੍ਹਾਂ ਦਾ ਮਤਾ ਪਾਇਆ ਗਿਆ ਕਿ ਉੱਥੋਂ CISF ਦਾ ਸਟਾਫ ਹਟਾਇਆ ਜਾਵੇ, ਉਸ ਤੇ ਪਾਰਟੀਆਂ ਇਕਜੁੱਟ ਨਜ਼ਰ ਆਈਆਂ। ਕਿਵੇਂ ਦੇਖਦੇ ਹੋ ਇਹ ਮਤਾ ਕਿੰਨਾ ਜ਼ਿਆਦਾ ਅਹਿਮ ਹੈ ਇਸ ਘੜੀ ਦੇ ਵਿੱਚ ਜਦੋਂ BBM ਦਾ ਮੁੱਦਾ ਬਹੁਤ ਵੱਡਾ ਹੈ?
ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਮੁੱਦਾ ਵੀ ਵੱਡਾ ਹੈ। ਔਰ ਜਿਸ ਤਰ੍ਹਾਂ ਦੇਖੋ ਆਪਾਂ ਜ਼ਿਕਰ ਕੀਤਾ ਕਿ 1 ਕਰੋੜ ਰੁਪਇਆ ਇੱਕ ਦਿਨ ਦਾ ਸੈਸ਼ਨ ਦਾ ਖਰਚਾ ਆਉਂਦਾ, ਤੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਜੇ 117 ਜਿਹੜੇ ਸਾਡੇ ਵਿਧਾਨ ਸਭਾ ਮੈਂਬਰ ਹੈ, ਸਰਕਾਰ ਹੈ, ਇੰਨਾ ਵੱਡਾ ਅਮਲਾ ਫੈਲਾ ਅਧਿਕਾਰੀ ਹੈ, ਸਾਰੇ ਸੈਸ਼ਨ ਦੇ ਲੱਗੇ, ਤੇ ਉਹਦੀ ਅਹਿਮੀਅਤ ਬਾਰੇ ਕੋਈ ਦੋ ਰਾਏ ਨਹੀਂ ਕਿ ਅਹਿਮੀਅਤ ਵਾਲਾ ਹੀ ਹੈ ਮਾਮਲਾ। ਜਿਸ ਤਰੀਕੇ ਨਾਲ ਪੰਜਾਬ ਨਾਲ ਵਰਤਾਰਾ ਕੀਤਾ ਗਿਆ, ਖਾਸ ਤੌਰ ਤੇ ਪਿਛਲੇ ਦਿਨਾਂ 'ਚ ਜੋ ਲੜਾਈ ਮੁੱਖ ਮੰਤਰੀ ਭਗਵੰਤ ਮਾਨ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਲੜੀ ਗਈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਜਿਸ ਢੰਗ ਦੇ ਨਾਲ ਹਰਿਆਣਾ ਨੂੰ ਪਾਣੀ ਦੇਣ ਦੀ ਕੋਸ਼ਿਸ਼ ਕੀਤੀ ਗਈ, ਹਰਿਆਣਾ ਆਪਣੇ ਹਿੱਸੇ ਦਾ ਪਾਣੀ ਲਵੇ, ਕਿਸੇ ਨੂੰ ਕੋਈ ਰੌਲਾ ਰੱਪਾ ਨਹੀਂ, ਪਰ ਜਦੋਂ ਹਰਿਆਣਾ ਪੰਜਾਬ ਦੇ ਪਾਣੀਆਂ ਤੇ ਨਜ਼ਰ ਰੱਖੇ, ਪਰੇਸ਼ਾਨੀ ਉੱਥੋਂ ਖੜੀ ਹੁੰਦੀ ਹੈ। ਤੇ ਫਿਰ ਨਾਲੇ ਜਦੋਂ ਪੰਜਾਬੀ ਦੀ ਇੱਕ ਕਹਾਵਤ ਬੜੀ ਪਿਆਰੀ ਹੈ, ਜੇ ਵਾੜ ਹੀ ਖੇਤ ਨੂੰ ਖਾਣ ਲੱਗੇ ਤਾਂ ਫਿਰ ਬਚਾਏਗਾ ਕੌਣ? ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਹੈਗਾ, ਇੱਕ ਤਰ੍ਹਾਂ ਦੀ ਅਧਿਕਾਰੀਆਂ ਦੀ ਉਹ ਸੰਸਥਾ ਜਿਹਦੇ ਨਾਲ ਕਈ ਸਰਕਾਰਾਂ, ਕਈ ਸੂਬੇ ਜੁੜੇ ਹੋਏ। ਹਿਮਾਚਲ ਦੀ ਗੱਲ ਕਰ ਲਈਏ, ਰਾਜਸਥਾਨ ਦੀ ਗੱਲ ਕਰ ਲਈਏ, ਹਰਿਆਣੇ ਦੀ ਗੱਲ ਕਰ ਲਈਏ, ਪੰਜਾਬ ਦੀ ਗੱਲ ਕਰ ਲਈਏ। ਤੇ ਜਦੋਂ ਬੋਰਡ ਦੇ ਅਧਿਕਾਰੀ, ਖਾਸ ਤੌਰ ਤੇ ਚੇਅਰਮੈਨ, ਉਹ ਜਾ ਕੇ ਹਰਿਆਣਾ ਦੇ ਹੱਕ 'ਚ ਭੁਗਤੇ, ਤਾਂ ਫਿਰ ਪੰਜਾਬ ਨੂੰ ਤਕਲੀਫ ਤਾਂ ਹੋਏਗੀ ਹੋਏਗੀ ਨਾ।
ਬਿਲਕੁਲ।
ਪੰਜਾਬ ਦੀ ਧਰਤੀ ਤੇ ਬਣਿਆ ਹੋਇਆ ਬੋਰਡ ਔਰ ਪੰਜਾਬ ਦੇ ਦਰਿਆਵਾਂ ਦੇ ਜਲ ਔਰ ਗੁਆਂਢੀ ਸੂਬਿਆਂ ਨੂੰ ਜਾ ਕੇ ਤੁਸੀਂ ਪਾਣੀ ਦੇਣ ਲੱਗੋਗੇ, ਤੇ ਫਿਰ ਪੰਜਾਬ ਨੇ ਆਪਣੀ ਆਵਾਜ਼ ਬੁਲੰਦ ਕੀਤੀ ਤਾਂ ਉਸ ਦੌਰਾਨ ਇਹ ਮਾਮਲਾ ਉੱਠਿਆ। ਕੇਂਦਰ ਤੇ ਹਰਿਆਣਾ ਨੇ ਸੋਚਿਆ ਕਿ ਇੱਦਾਂ ਤਾਂ ਇਹ ਸੂਤ ਆਉਣ ਵਾਲੇ ਨਹੀਂ, ਆਪਾਂ ਇੱਦਾਂ ਕਰੀਏ, ਕੇਂਦਰੀ ਜਿਹੜਾ ਹੈਗਾ ਉਦਯੋਗਿਕ ਜਿਹੜੇ ਰੱਖਿਆ ਬਲ ਹੈ ਉਹਨਾਂ ਦੀ ਡਿਊਟੀ ਲਾਈਏ, ਉਹਨਾਂ ਨੂੰ ਤਾਇਨਾਤ ਕਰੀਏ ਤਾਂ ਕਿ ਜੇ ਪੰਜਾਬ ਵਾਲੇ ਕੋਈ ਰੌਲਾ ਰੱਪਾ ਕਰਨ ਤਾਂ ਅਸੀਂ ਨੇੜੇ ਨਾ ਫਟਕਣ ਦਈਏ।
ਬਿਲਕੁਲ।
ਸੋ ਸਕੀਮ ਤਾਂ ਇਹ ਸੀ, ਪਰ ਪੰਜਾਬ ਨੇ ਇਸ ਸਕੀਮ ਦਾ ਡਟ ਕੇ ਵਿਰੋਧ ਕੀਤਾ। ਪਹਿਲਾਂ ਤਾਂ ਪਿਛਲੇ ਦਿਨਾਂ ਜਦੋਂ ਬੋਰਡ ਦੀ ਮੀਟਿੰਗ ਹੋਈ, ਉਦੋਂ ਵੀ ਜਿਹੜੇ ਪੰਜਾਬ ਦੇ ਅਧਿਕਾਰੀ ਸੀ ਉਹਨਾਂ ਨੇ ਸਪਸ਼ਟ ਤੌਰ ਤੇ ਕਹੀ ਗੱਲ ਕਿ ਕੇਂਦਰੀ ਜਿਹੜੇ ਹੈਗੇ ਉਦਯੋਗਿਕ ਰੱਖਿਆ ਬਲ ਹੈ, ਉਹਨਾਂ ਨੂੰ ਤਾਇਨਾਤ ਕਰਨ ਦੀ ਲੋੜ ਨਹੀਂ, ਪੰਜਾਬ ਪੁਲਿਸ ਸਮਰੱਥ ਹੈ ਇਸ ਗੱਲ ਦੇ ਕਿ ਰਾਖੀ ਕਰ ਸਕਦੀ ਹੈ। ਮੈਨੂੰ ਇਹ ਗੱਲ ਬੜੀ ਅੱਛੀ ਲੱਗੀ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਬੋਲਦਿਆਂ ਗੱਲ ਕਹੀ, ਕਹਿੰਦੇ ਪਿਛਲੇ 70 ਸਾਲ ਚੋਂ ਜਿਹੜਾ ਹੈਗਾ ਆਪਾਂ ਡੈਮ ਦੀ ਗੱਲ ਕਰ ਲਈਏ, ਬੋਰਡ ਦੀ ਗੱਲ ਕਰ ਲਈਏ, ਕਿਸੇ ਨੇ ਇੱਟ ਤੇ ਝਰੀਟ ਤੱਕ ਨਹੀਂ ਲੱਗਣ ਦਿੱਤੀ। ਪੁਲਿਸ ਨੇ ਇੰਨੀ ਰਖਵਾਲੀ ਕੀਤੀ, ਇੰਨੀ ਜ਼ਿੰਮੇਵਾਰੀ ਨਿਭਾਈ, ਤੇ ਫਿਰ ਕੇਂਦਰੀ ਰੱਖਿਆ ਬਲ ਤਾਇਨਾਤ ਕਰਨ ਦੀ ਲੋੜ ਕਿੱਥੋਂ ਮਹਿਸੂਸ ਹੋ ਗਈ? ਜਾਣੀ ਸਾਰਾ ਕੁਝ ਪੋਲੀਟੀਕਲ ਤੌਰ ਤੇ ਡਰਾਮਾ ਜਿਹੜਾ ਰਚਿਆ ਗਿਆ। ਪਿਛਲੀਆਂ ਸਰਕਾਰਾਂ ਵੱਲੋਂ ਵੀ ਆਪਣੇ ਤੌਰ ਤੇ ਪੰਜਾਬ ਦੇ ਹਿੱਤਾਂ ਲਈ ਬੜੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਰਹੇ ਹੈ। ਪਰ ਮੈਂ ਬੀਇੰਗ ਏ ਜਰਨਲਿਸਟ ਇਹ ਗੱਲ ਕਹਾਂ, ਜਦੋਂ ਮੁੱਦਾ ਆਇਆ ਤਾਂ ਵਿਧਾਨ ਸਭਾ ਦੇ ਅੰਦਰ ਪਹਿਲੀ ਗੱਲ ਤਾਂ ਇਹ ਹੈ ਕਿ ਸਾਫ਼ ਤੌਰ ਤੇ ਕਿਹਾ ਗਿਆ ਕਿ ਵੀ ਅਸੀਂ ਇਹ ਜਿਹੜਾ ਪ੍ਰਸਤਾਵ ਜਿਹੜਾ ਪਿਛਲੇ ਸਮੇਂ 'ਚ ਰੱਖਿਆ ਗਿਆ ਸੀਗਾ, ਖਾਸ ਤੌਰ ਤੇ ਜਦੋਂ ਆਪਾਂ ਗੱਲ ਕਰਦੇ ਹਾਂ ਪਿਛਲੀਆਂ ਸਰਕਾਰਾਂ ਦੀ, congress ਸਰਕਾਰ ਵੇਲੇ ਚਰਨਜੀਤ ਸਿੰਘ ਚੰਨੀ ਜਦੋਂ ਮੁੱਖ ਮੰਤਰੀ ਸੀ, ਉਹਨਾਂ ਵੇਲੇ ਪ੍ਰਸਤਾਵ ਪਾਸ ਕੀਤਾ ਗਿਆ ਸੀ ਕਿ ਕੇਂਦਰ ਇੱਦਾਂ ਦੇ ਜਿਹੜੇ ਕੇਂਦਰੀ ਕਰ ਸਕਦਾ ਹੈ। ਪੰਜਾਬ ਅੱਜ ਵਿਧਾਨ ਸਭਾ 'ਚ ਮਤਾ ਲਿਆ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ, ਹਾਕਮ ਧਿਰ ਨੇ ਸਪਸ਼ਟ ਤੌਰ ਤੇ ਪਿਛਲੇ ਮਤੇ ਨੂੰ ਰੱਦ ਕਰ ਦਿੱਤਾ ਕਿ ਸਾਨੂੰ ਜ਼ਰੂਰਤ ਨਹੀਂ ਹੈ। ਇੱਕ ਤਾਂ ਖਰਚਾ ਵਾਧੂ ਪੈਂਦਾ, ਦੂਜਾ ਪੰਜਾਬ ਪੁਲਿਸ ਸਮਰੱਥ ਹੈ, ਕਿਉਂ ਉਹਦੇ ਤੇ ਸਵਾਲ ਉੱਠਦੇ ਆ। ਇਹ ਤਾਂ ਗੱਲ ਸਾਫ਼ ਹੋ ਗਈ ਕਿ ਪਿਛਲੀਆਂ ਸਰਕਾਰਾਂ ਨੇ ਜੋ ਕੀਤਾ ਸੋ ਕੀਤਾ, ਪਰ ਜਿਹੜੀ ਮੌਜੂਦਾ ਸਰਕਾਰ ਹੈ, ਪਾਰਟੀ ਹੈ, ਹਾਕਮ ਧਿਰ ਹੈ, ਉਹਨਾਂ ਵੱਲੋਂ ਪੰਜਾਬ ਦੀ ਡਟ ਕੇ, ਪੰਜਾਬ ਦੇ ਹਿੱਤਾਂ ਦੀ ਗੱਲ ਕਰ ਲਈਏ, ਪਾਣੀਆਂ ਦੀ ਗੱਲ ਕਰ ਲਈਏ, ਡਟ ਕੇ ਹਮਾਇਤ ਕੀਤੀ ਗਈ ਔਰ ਵਿਧਾਨ ਸਭਾ ਦੇ ਅੰਦਰ ਮਤਾ ਲਿਆਂਦਾ ਗਿਆ।
ਜੀ
ਮਤਾ ਵੀ ਅਜਿਹਾ ਮਤਾ ਕਿ ਜਿਹਦਾ ਕੋਈ ਵਿਰੋਧ ਨਹੀਂ ਕਰ ਸਕਿਆ।
ਬਿਲਕੁਲ।
ਦੇਖੋ, ਪਿੱਛੇ congress ਨੇ ਕੀਤਾ ਕੀ ਕੀਤਾ ਵੱਖਰੀ ਗੱਲ ਹੈ, ਪਰ ਜਦੋਂ ਇਹ ਸਦਨ ਦੀ ਪਟਲ ਤੇ ਅਜੇ ਮਤਾ ਆਇਆ ਕਿ ਵੀ ਕੇਂਦਰੀ ਰੱਖਿਆ ਬਲ ਜਿਹੜੇ ਤਾਇਨਾਤ ਕਰਨ ਦਾ ਪਿਛਲਾ ਪ੍ਰਸਤਾਵ ਹੈ ਉਹਨੂੰ ਸਦਨ ਰੱਦ ਕਰਦਾ ਹੈ। ਇਹ ਪੰਜਾਬ ਦੇ ਜਿਹੜੇ ਸਿੰਚਾਈ ਮੰਤਰੀ ਉਹਨਾਂ ਵੱਲੋਂ ਮਤਾ ਪੇਸ਼ ਕੀਤਾ ਗਿਆ। ਬਾਅਦ 'ਚ ਵੱਖ-ਵੱਖ ਮੰਤਰੀ ਵੀ ਬੋਲੇ, ਜਿਹਦੇ 'ਚ ਅਰੋੜਾ ਜੀ ਬੋਲੇ, ਇੱਦਾਂ ਹੀ ਜਿਹੜਾ ਹੈਗਾ ਵਿੱਤ ਮੰਤਰੀ ਹਰਪਾਲ ਚੀਮਾ ਜੀ ਬੋਲੇ, ਇੱਦਾਂ ਡਾਕਟਰ ਬਲਵੀਰ ਬੋਲੇ, ਕੁਝ ਹੋਰ ਵੀ ਬੋਲੇ, ਤੇ ਵਿਰੋਧੀ ਧਿਰ ਦੇ ਆਗੂ partapbajwa ਬੋਲੇ, ਇੱਦਾਂ ਸੁਖਪਾਲ ਖਹਿਰਾ ਨੇ ਵੀ ਗੱਲ ਕੀਤੀ, ਮਨਪ੍ਰੀਤ ਇਆਲੀ ਵੀ ਬੋਲੇ। ਯਾਨੀ ਵੱਖ-ਵੱਖ ਤਰ੍ਹਾਂ ਦੇ ਆਗੂਆਂ ਨੇ ਗੱਲਬਾਤ ਕੀਤੀ, ਪਰ ਕਿਸੇ ਇੱਕ ਵੀ ਆਗੂ ਨੇ ਇਹ ਗੱਲ ਨਹੀਂ ਕਹੀ ਕਿ ਅਸੀਂ ਮਤੇ ਦਾ ਵਿਰੋਧ ਕਰਦੇ ਹਾਂ। ਸੋ ਸਰਬਸੰਮਤੀ ਨਾਲ ਇਹ ਰੱਦ ਹੋ ਗਿਆ ਕਿ ਪੰਜਾਬ ਦੇ ਡੈਮਾਂ ਦੀ ਰਖਵਾਲੀ, ਚਾਹੇ ਭਾਖੜਾ ਡੈਮ ਹੈ ਜਾਂ ਦੂਜੇ ਡੈਮ ਹੈ, ਉਹ ਪੰਜਾਬ ਪੁਲਿਸ ਸਮਰੱਥ ਹੈ, ਸਾਨੂੰ ਕਿਸੇ ਕੇਂਦਰੀ ਰੱਖਿਆ ਬਲ ਦੀ ਜ਼ਰੂਰਤ ਨਹੀਂ ਹੈ। ਇੱਕ ਤਾਂ ਕਰੋੜਾਂ ਰੁਪਏ ਦਾ ਵਾਧੂ ਬੋਝ ਜਿਹੜਾ ਪੈਣਾ ਸੀ, ਕਹਿੰਦੇ ਦੇਖੋ ਜੀ ਜਿਹੜੀ ਡਿਊਟੀ ਪੰਜਾਬ 'ਚ ਆ ਕੇ ਉਹਨੂੰ ਦੇਣੀ, ਆਪਣੇ ਹਿੱਤਾਂ ਲਈ ਡਿਊਟੀ ਕਰਾਉਣੀ ਹੈ, ਤੇ ਕਹਿੰਦੇ ਤਨਖਾਹ ਜਾਂ ਉਹਨਾਂ ਦਾ ਖਰਚਾ ਸਾਰਾ ਦੇਗਾ ਪੰਜਾਬ। ਕਿਉਂ ਪੰਜਾਬ ਦੇਗਾ? ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ ਆਪਣੇ ਅੰਦਾਜ਼ 'ਚ ਗੱਲ ਕਹਿੰਦੇ ਆ। ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਤੌਰ ਤੇ ਕਿਹਾ, ਕਹਿੰਦੇ ਪੰਜਾਬ ਦਾ ਕਸੂਰ ਕੀ ਹੈ?
ਜੀ ਹੂੰ
ਪੰਜਾਬ ਕਹਿੰਦੇ ਮਰਨ ਲਈ ਰੱਖਿਆ ਹੈ। ਪੰਜਾਬ ਕਣਕ ਦੇ ਝੋਨੇ ਦੇ ਫਸਲੀ ਚੱਕਰ 'ਚ ਆਪਣਾ ਪਾਣੀ ਵੀ ਬਰਬਾਦ ਕਰੀ ਜਾਂਦਾ ਹੈ, ਤੇ ਸਾਨੂੰ ਤੁਸੀਂ ਇਜਾਜ਼ਤ ਵੀ ਨਾ ਦਿਓ ਤਾਂ ਫਿਰ ਅਸੀਂ ਕਹਿੰਦੇ ਕਣਕ ਤੇ ਝੋਨਾ ਗਮਲਿਆਂ 'ਚ ਲਾਵਾਂਗੇ ਜੇ ਧਰਤੀ 'ਚ ਨਹੀਂ ਬੀਜਾਂਗੇ ਤਾਂ।
ਜੀ
ਸੋ ਕਹਿੰਦੇ ਧੱਕਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਕੇਂਦਰ ਨੇ ਜਿਹੜੀ ਨੀਤੀ ਅਪਣਾਈ ਹੈ ਇਹ ਨੀਤੀ ਅਸੀਂ ਚੱਲਣ ਨਹੀਂ ਦਿਆਂਗੇ।
ਬਿਲਕੁਲ।
ਮੁੱਖ ਮੰਤਰੀ ਭਗਵੰਤ ਮਾਨ ਨੇ ਸਾਫ਼ ਤੌਰ ਤੇ ਗੱਲ ਕਹੀ, ਕਹਿੰਦੇ ਮੈਂ ਦਿੱਲੀ ਜਦੋਂ ਮੀਟਿੰਗ ਕਰਕੇ ਆਇਆ ਪਿਛਲੇ ਦਿਨਾਂ 'ਚ, ਜਿਹੜੀ ਇਸ ਵੇਲੇ ਦੇ ਮੁੱਦੇ ਤੇ ਹੋਈ ਹੈ, ਉੱਥੇ ਵੀ ਇਹ ਗੱਲ ਕਹੀ ਹੈ, ਵਿਧਾਨ ਸਭਾ 'ਚ ਵੀ ਉਹਨਾਂ ਨੇ ਗੱਲ ਕਹੀ ਹੈ। ਕਹਿੰਦੇ ਪੰਜਾਬ ਨਾਲ ਸਿੱਧੇ ਤੌਰ ਤੇ ਧੱਕਾ ਹੈ, ਔਰ ਖਾਸ ਤੌਰ ਤੇ ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਉੱਤੇ ਵੀ ਉਹਨਾਂ ਨੇ ਸਵਾਲ ਚੁੱਕਿਆ ਕਿ 70 ਸਾਲ ਦਾ ਸਮਾਂ ਲੰਘ ਗਿਆ, ਇਹ ਸਮੇਂ ਦੇ ਦੌਰਾਨ ਜਿਹੜਾ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਇੱਕ ਵੀ ਕਿਸੇ ਧਿਰ ਨੇ ਰਾਖੀ ਕਰੀ ਹੋਵੇ। ਉਹਨੇ ਜ਼ਿਕਰ ਕੀਤਾ, ਦੇਖੋ ਵੱਖ ਵੱਖ ਮੰਤਰੀ ਬੋਲੇ, ਮੁੱਖ ਮੰਤਰੀ ਭਗਵੰਤ ਮਾਨ ਨੇ ਗੱਲ ਕੀਤੀ ਕਿ ਕਿਸ ਕਦਰ ਜਿਹੜੇ ਸਮਝੌਤੇ ਵੀ ਹੋਏ ਪਾਣੀਆਂ ਦੇ ਮੁੱਦੇ ਤੇ, ਉਹ ਪੰਜਾਬ ਦੇ ਖਿਲਾਫ।
ਜੀ
ਖਾਸ ਤੌਰ ਤੇ ਰਾਵੀ ਦਰਿਆ ਦਾ ਜ਼ਿਕਰ ਕਰਦੇ ਆ, ਕਹਿੰਦੇ ਦੱਸੋ ਕੀ ਲੈਣਾ ਦੇਣਾ ਰਾਵੀ ਦਾ ਹਰਿਆਣਾ ਦੇ ਨਾਲ, ਤੇ ਪੰਜਾਬ ਨੂੰ ਰਾਵੀ ਦਾ ਕਹਿੰਦੇ 40% ਤੇ 60% ਹਿੱਸਾ ਹਰਿਆਣਾ ਨੂੰ ਜਾਵੇ।
ਹੂੰ
ਇਸ ਤੋਂ ਵੱਡਾ ਵਿਤਕਰਾ ਕੀ ਹੋ ਸਕਦਾ? ਕਹਿਣ ਨੂੰ ਰਿਪੇਰੀਅਨ ਸੂਬਾ ਹੈ ਤੇ ਪਾਣੀ ਗੁਆਂਢੀ ਲੁੱਟ ਕੇ ਲੈ ਗਏ, ਕੋਈ ਰਾਜਸਥਾਨ ਲੈ ਗਿਆ, ਕੋਈ ਹਰਿਆਣਾ ਲੈ ਗਿਆ, ਤੇ ਹੁਣ ਹਿਮਾਚਲ ਆਪਣਾ ਦਾਅਵਾ ਜਮਾਈ ਜਾਂਦਾ ਕਿ ਸਾਡਾ ਹਿੱਸਾ ਹੈ।
ਬਿਲਕੁਲ, ਬਿਨਾਂ ਸ਼ੱਕ ਜੀ।
ਸੋ ਸਪਸ਼ਟ ਸਟੈਂਡ ਲਿਆ ਇਸ ਮੁੱਦੇ ਦੀ ਪੰਜਾਬ ਵਿਧਾਨ ਸਭਾ ਨੇ ਡਟ ਕੇ ਹਮਾਇਤ ਕੀਤੀ ਹੈ ਕਿ ਅੱਗੇ ਭਵਿੱਖ ਦੇ ਵਿੱਚ ਇੱਦਾਂ ਦੀ ਗੱਲ ਨਹੀਂ ਚੱਲੇਗੀ। ਪੰਜਾਬ ਦੇ ਪਾਣੀਆਂ ਦੇ ਮੁੱਦੇ ਜਿੱਥੇ ਤੱਕ ਰਾਖੀ ਦਾ ਸਵਾਲ ਹੈ ਔਰ ਪਿਛਲੇ ਜਿਹੜੇ ਸਾਰੇ ਸਵਾਲ ਜਿਹੜੇ ਉੱਠੇ ਹੈ ਔਰ ਖਾਸ ਤੌਰ 'ਤੇ ਇਹਨਾਂ ਮੁੱਦਿਆਂ ਦੇ ਉੱਤੇ ਲੈ ਕੇ ਕਈ ਵਾਰ ਸਦਨ ਦੇ ਅੰਦਰ ਹਾਕਮ ਤੇ ਵਿਰੋਧੀ ਧਿਰ ਦਾ ਟਕਰਾਅ ਵੀ ਨਜ਼ਰ ਆਇਆ ਆਪਸ ਵਿੱਚ, ਕਿਉਂਕਿ ਵਿਰੋਧੀ ਧਿਰ ਦਾ ਆਪਣਾ ਤਰੀਕਾ ਸੀ ਗੱਲ ਕਹਿਣ ਦਾ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਫ਼ ਤੌਰ 'ਤੇ ਗੱਲ ਕਹੀ ਹੈ ਕਿ ਦੱਸੋ ਤਾਂ ਸਹੀ ਕਿ ਤੁਸੀਂ ਕਿੱਥੇ ਸਹੀ ਹੋ, ਕਿੱਥੇ ਪੰਜਾਬ ਦੇ ਪਾਣੀਆਂ ਦੀ ਰਾਖੀ ਕੀਤੀ ਹੋਵੇ।
ਹੂੰ ਜੀ ਜੀ ਜੀ
ਚਾਹੇ ਕਹਿੰਦੇ ਉਸ ਵੇਲੇ ਦੇ ਪ੍ਰਧਾਨ ਮੰਤਰੀ ਕਦੇ ਇੰਦਰਾ ਗਾਂਧੀ ਰਹੇ ਹੋਣ, ਪੰਜਾਬ ਦੇ ਮੁੱਖ ਮੰਤਰੀ ਦਰਬਾਰਾ ਸਿੰਘ ਰਹੇ ਹੋਣ, ਹੋਰ ਆਗੂ ਰਹੇ ਹੋਣ, ਕਿਹਨਾਂ ਨੇ ਪੰਜਾਬ ਦਾ ਪਾਣੀ ਬਚਾਇਆ? ਪੰਜਾਬ ਦੇ ਪਾਣੀਆਂ ਦੀ ਤੇ ਕਿਸੇ ਨੇ ਗੱਲ ਨਹੀਂ ਕੀਤੀ। ਜੋ ਕੇਂਦਰ ਕਹਿੰਦਾ ਗਿਆ ਉਹੀ ਅੰਗੂਠਾ ਲਾਉਂਦੇ ਰਹੇ। ਇਹੀ ਵਜ੍ਹਾ ਹੈ ਕਹਿੰਦੇ ਕਿ ਹੁਣ ਇੱਥੋਂ ਤੱਕ ਹਾਲਤ ਹੋ ਗਈ ਹੈ, ਕਹਿੰਦੇ ਇਹਨਾਂ ਡੈਮਾਂ ਦੀ ਰਾਖੀ ਵੀ ਕੇਂਦਰ ਕਹਿੰਦਾ ਸਾਡੇ ਹਵਾਲੇ ਕਰ ਦਿਓ ਤਾਂ ਕਿ ਮਨਮਰਜ਼ੀ, ਪਰ ਇੱਦਾਂ ਨਹੀਂ ਚੱਲਣ ਦਿੱਤਾ ਜਾਏਗਾ।
ਹੂੰ
ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਇੱਕ ਐਨੀਮਲਸ ਨੂੰ ਲੈ ਕੇ, ਪਸ਼ੂਆਂ ਨੂੰ ਲੈ ਕੇ ਵੀ ਖਾਸ ਤਰ੍ਹਾਂ ਦਾ ਬਿੱਲ ਹੈ ਜਿਹੜਾ ਉਹ ਪੇਸ਼ ਕੀਤਾ ਗਿਆ, ਜਿਹੜੇ ਕਿ ਖੇਤੀਬਾੜੀ ਮੰਤਰੀ ਨੇ ਖੁੱਡੀਆਂ ਸਾਹਿਬ ਉਹਨਾਂ ਨੇ ਪੇਸ਼ ਕੀਤਾ ਹੈ। ਉਸ ਦੇ ਵਿੱਚ ਕੀ ਕੁਝ ਹੈ, ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਦੇਖੋ, ਦੋ ਤਿੰਨ ਬਿੱਲ ਅੱਜ ਆਪਾਂ ਜੇ ਸਮੁੱਚੇ ਤੌਰ 'ਤੇ ਬਿੱਲਾਂ ਦਾ ਜ਼ਿਕਰ ਕਰੀਏ ਤਾਂ ਮੇਨਲੀ ਤਾਂ ਜਿੱਦਾਂ ਆਪਾਂ ਗੱਲ ਕੀਤੀ ਹੈ ਪੋਲੀਟੀਕਲ ਤੌਰ 'ਤੇ ਜਿਹੜਾ ਵੱਡਾ ਸਮਾਂ ਹੈ ਸਦਨ ਦਾ ਉਹ ਰਾਜਸੀ ਤੌਰ 'ਤੇ ਲੰਘਿਆ, ਉਸ ਦੀ ਟਕਰਾਅ 'ਚ ਲੰਘਿਆ। ਐਸਵਾਈਐਲ ਦੀ ਗੱਲ ਹੋਈ ਹੈ, ਪਾਣੀਆਂ ਦੀ ਗੱਲ ਹੋਈ ਹੈ ਔਰ ਵਿਰੋਧੀ ਧਿਰਾਂ ਦੇ ਉੱਤੇ ਕਟਾਖ ਤਕੜੇ ਕੀਤੇ ਗਏ ਹੈ। ਖਾਸ ਤੌਰ 'ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਕਹੀ ਹੈ ਕਿ ਜੇ congress ਤੇ ਭਾਜਪਾ ਇਹ ਦੇਸ਼ ਦਾ ਖਹਿੜਾ ਛੱਡ ਦੇ ਤਾਂ ਕਹਿੰਦਾ ਮੈਨੂੰ ਲੱਗਦਾ ਕਿ ਦੇਸ਼ ਤਰੱਕੀ ਕਰ ਸਕਦਾ।
ਹੂੰ
ਸੋ ਵੱਡਾ ਸਮਾਂ ਤਾਂ ਇਹਨਾਂ ਮੁੱਦਿਆਂ 'ਤੇ ਰਿਹਾ, ਪਰ ਬਿੱਲ ਜਿਹੜੇ ਪਾਸ ਹੋਏ ਆ, ਇੱਕ ਤਾਂ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਬਾਰੇ, ਦੋ ਨਵੀਆਂ ਯੂਨੀਵਰਸਿਟੀਆਂ ਜਿਹੜੀਆਂ ਹੈਗੀਆਂ ਉਹਨਾਂ ਬਿੱਲਾਂ ਨੂੰ ਪ੍ਰਵਾਨਗੀ ਦਿੱਤੀ ਗਈ ਹੈ ਪ੍ਰਾਈਵੇਟ ਖੇਤਰ ਦੀਆਂ, ਔਰ ਉਹਦੇ 'ਚ ਸਿੱਖਿਆ ਦੇ ਪਸਾਰ ਦੀ ਕਿਸ ਤਰ੍ਹਾਂ ਜਦੋਂ ਦੀ ਇਹ ਸਰਕਾਰ ਆਈ ਹੈ, ਖਾਸ ਤੌਰ 'ਤੇ ਜਿਹੜੇ ਸਿੱਖਿਆ ਮੰਤਰੀ ਉਹਨਾਂ ਨੇ ਦਾਅਵਾ ਕੀਤਾ ਕਿ ਵੱਖ ਵੱਖ ਖੇਤਰਾਂ 'ਚ ਯੂਨੀਵਰਸਿਟੀਆਂ ਦੀ ਗੱਲ ਕਰ ਲਈਏ, ਕਾਲਜਾਂ ਦੀ ਗੱਲ ਕਰ ਲਈਏ, ਸਕੂਲਾਂ ਦਾ ਪੱਧਰ ਕਿਸ ਤਰ੍ਹਾਂ ਸੁਧਾਰ ਹੋਇਆ ਉਹਦੇ ਬਾਰੇ ਆਇਆ।
ਬਿਲਕੁਲ
ਦੂਜਾ ਜਿਹੜਾ ਬਿਜ਼ਨਸ ਨਾਲ ਰਿਲੇਟਡ ਜਿਹੜਾ ਹੈਗਾ ਕਾਰੋਬਾਰੀਆਂ ਨਾਲ ਰਿਲੇਟਡ ਬਿੱਲ ਸੀ। ਤੀਜਾ ਬਿੱਲ ਤੁਸੀਂ ਜਿਹਦਾ ਜ਼ਿਕਰ ਕੀਤਾ ਉਹਦੇ 'ਚ ਇਹ ਹੈ ਕਿ ਪਸ਼ੂਆਂ ਦੇ ਉੱਤੇ ਕੋਈ ਇੱਦਾਂ ਦਾ ਕਰੂਅਲ ਢੰਗ ਨਾਲ ਜਿਹੜਾ ਕਿਸੇ ਢੰਗ ਨਾਲ ਜਿਹੜਾ ਹੈਗਾ ਜਿਹਦਾ ਤਸ਼ੱਦਦ ਹੁੰਦਾ ਹੈ, ਉਹਨਾਂ ਤੋਂ ਕੰਮ ਲੈਣ ਦੇ ਮਾਮਲੇ 'ਚ ਜ਼ਿਆਦਤੀ ਕਰਨ ਦੀ ਜਾਂ ਜ਼ੁਲਮ ਕਰਨ ਦੀ ਗੱਲ ਹੈਗੀ ਹੈ, ਉਹਨੂੰ ਰੋਕੇਗਾ ਬਿੱਲ। ਪਰ ਨਾਲ ਹੀ ਜਿਹੜਾ ਕਿਲ੍ਹਾ ਰਾਏਪੁਰ ਜਾਂ ਕੁਝ ਹੋਰ ਥਾਵਾਂ 'ਤੇ, ਖਾਸ ਤੌਰ 'ਤੇ ਕਿਲ੍ਹਾ ਰਾਏਪੁਰ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਉੱਥੇ ਬੈਲ ਗੱਡੀਆਂ ਬੜੀਆਂ ਮਸ਼ਹੂਰ ਸੀ। ਬਹੁਤ ਸਾਰੇ ਲੋਕ ਦਰਸ਼ਕ ਇਸੇ ਲਈ ਕਿਲ੍ਹਾ ਰਾਏਪੁਰ ਜਾਂਦੇ ਸੀ ਕਿ ਚਲੋ ਬੈਲ ਗੱਡੀਆਂ ਦੀਆਂ ਦੌੜਾਂ ਦੇਖਦੇ ਹਾਂ, ਇਸੇ ਤਰੀਕੇ ਨਾਲ ਊਠਾਂ ਦੀਆਂ ਦੌੜਾਂ ਦੇਖਦੇ ਹਾਂ, ਘੋੜਿਆਂ ਦੀਆਂ ਦੌੜਾਂ ਦੇਖਦੇ ਹਾਂ, ਦੇਖਦੇ ਹਾਂ ਕਿ ਕਿਸ ਤਰ੍ਹਾਂ ਖੇਡਾਂ ਖੇਡਦੇ ਆ।
ਜੀ
ਉਹ ਬੈਲ ਗੱਡੀਆਂ ਦੇ ਪਿਛਲੇ ਸਮੇਂ 'ਚ ਪਾਬੰਦੀ ਲੱਗੀ ਰਹੀ ਹੈ। ਅੱਜ ਦੇ ਬਿੱਲ ਨੇ ਇਹ ਗੱਲ ਕਲੀਅਰ ਕਰਤੀ ਹੈ ਕਿ ਕਿਲ੍ਹਾ ਰਾਏਪੁਰ 'ਚ ਹੁਣ ਬੈਲਾਂ ਦੀਆਂ ਗੱਡੀਆਂ ਕਰਵਾਈਆਂ ਜਾ ਸਕਦੀਆਂ। ਇਹ ਜਿਹੜੇ ਖੇਡਾਂ ਵਾਲੇ ਦਰਸ਼ਕ ਹੈ ਜਾਂ ਖੇਡਾਂ ਦੇ ਪ੍ਰੇਮੀ ਹੈ, ਖਾਸ ਤੌਰ 'ਤੇ ਰਵਾਇਤੀ ਖੇਡਾਂ, ਪਿੰਡਾਂ ਨਾਲ ਜੁੜੀਆਂ ਖੇਡਾਂ, ਪਿੰਡਾਂ ਵਾਲੇ ਜਿਹੜੇ ਲੋਕ ਹੈ ਉਹ ਵੀ ਖੁਸ਼ ਹੋਣਗੇ ਤੇ ਮੁੜ ਕੇ ਰੌਣਕਾਂ ਲੱਗਣਗੀਆਂ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਤੇ। ਜੀ।
ਜੀ ਬਿਲਕੁਲ। ਸੋ ਉਧਰ ਜਿਸ ਤਰ੍ਹਾਂ ਤੁਸੀਂ ਯੂਨੀਵਰਸਿਟੀਆਂ ਦੀ ਗੱਲ ਕੀਤੀ ਹੈ ਤਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਬੈਂਸ ਸਾਹਿਬ ਜੋ ਕਿ ਸਿੱਖਿਆ ਮੰਤਰੀ ਨੇ, ਉਹਨਾਂ ਨੇ ਇਹ ਕਲੀਅਰ ਕਰ ਦਿੱਤਾ ਹੈ ਕਿ ਜੋ ਗੈਸਟ ਫੈਕਲਟੀ ਦੀਆਂ ਨੌਕਰੀਆਂ ਨੇ ਉਹ ਬਿਲਕੁਲ ਸੁਰੱਖਿਅਤ ਰਹਿਣਗੀਆਂ, ਕਿਸੇ ਤਰੀਕੇ ਦੀ ਖਤਰੇ ਦੀ ਕੋਈ ਗੱਲ ਨਹੀਂ ਹੈ। ਤੇ ਅੱਗੇ ਇਸ ਸੈਸ਼ਨ ਦੇ ਵਿੱਚ ਜੋ ਬਿੱਲ ਪਾਸ ਹੋਏ, ਉਸ ਤੋਂ ਇਲਾਵਾ ਸਿੱਧੂ ਸਾਹਿਬ ਅੱਗੇ ਵਧੀਏ ਤਾਂ ਬਹਿਸਬਾਜ਼ੀ ਬਹੁਤ ਹੋਈ। ਬਾਜਵਾ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਇੱਕ ਵਾਰੀ ਫਿਰ ਤੋਂ ਆਹਮੋ ਸਾਹਮਣੇ ਸੀ, ਜਿੱਥੇ ਬਾਜਵਾ ਸਾਹਿਬ ਇਹ ਵੀ ਕਹਿ ਰਹੇ ਨੇ ਵਾਰ-ਵਾਰ, ਕਹਿੰਦੇ ਸਾਨੂੰ ਬੋਲਣ ਦਾ ਮੌਕਾ ਜਿਹੜਾ ਉਹ ਨਹੀਂ ਦਿੱਤਾ ਜਾਂਦਾ, ਜਿਸ ਕਰਕੇ ਅਸੀਂ ਵਾਕਆਊਟ ਵੀ ਕੀਤਾ ਹੈ। ਹਰਪਾਲ ਚੀਮਾ ਨੇ ਜਿਹੜੇ ਉਹ ਵੀ ਕਾਫੀ ਵੱਡੇ ਪੱਧਰ ਦੇ ਉੱਪਰ ਅੱਜ ਬੇਬਾਕ ਬੋਲਦੇ ਨਜ਼ਰ ਆਏ। ਕਿਵੇਂ ਦੇਖਦੇ ਹੋ ਸਦਨ ਦੇ ਇਸ ਹੰਗਾਮੇ ਨੂੰ ਕਿ ਹੰਗਾਮਾ ਵੀ ਰਿਹਾ, ਬਿੱਲ ਵੀ ਪੇਸ਼ ਹੋਏ, ਪਾਸ ਵੀ ਹੋਏ, ਪਰ ਬਾਵਜੂਦ ਇਸ ਦੇ ਆਪਸ ਦੇ ਵਿੱਚ ਜਿਹੜੀ ਖੈਬੜਬਾਜ਼ੀ ਹੈ ਉਹ ਤਾਂ ਉਸੇ ਤਰ੍ਹਾਂ ਹੀ ਚੱਲਦੀ ਰਹੀ?
ਦੇਖੋ, ਖੈਬੜਬਾਜੀ ਦੀ ਜਦੋਂ ਗੱਲ ਕਰਦੇ ਹਾਂ ਆਪਾਂ, ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰਕੇ ਹਟੇ ਹਾਂ, ਉਹ ਵੀ ਖੈਬੜਬਾਜੀ ਦਾ ਹੀ ਜਿਹੜਾ ਮੁੱਦਾ ਜਿਹਦਾ ਮੈਂ ਜ਼ਿਕਰ ਕਰਨ ਲੱਗਿਆ ਹੁਣ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸਾਡਾ ਹਰਿਆਣਾ ਨਾਲ ਕੀ ਝਗੜਾ ਹੈ, ਹਰਿਆਣਾ ਸਾਡਾ ਛੋਟਾ ਭਰਾ ਹੈ। ਤੇ ਪਾਣੀਆਂ ਦੀ ਗੱਲ ਵੀ ਕਰ ਲਈਏ, ਕਹਿੰਦੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ modi ਹੈ, ਦੁਨੀਆ ਭਰ 'ਚ ਕਿਸੇ ਮੁਲਕ 'ਚ ਲੜਾਈ ਲੱਗੇ, ਰਸ਼ੀਆ ਯੂਕਰੇਨ ਦੀ ਲੱਗੇ, ਕਿਸੇ ਹੋਰ ਕੰਟਰੀ ਦੀ ਲੱਗੇ, ਤਾਂ ਪ੍ਰਧਾਨ ਮੰਤਰੀ modi ਕਹਿੰਦੇ ਕਿ ਮੈਂ ਦਖਲ ਦੇ ਸਕਦਾ ਹਾਂ। ਇੱਕ ਐਡ ਦਾ ਜ਼ਿਕਰ ਵੀ ਕੀਤਾ ਉਹਨਾਂ ਨੇ, ਜਿਹਦੇ 'ਚ ਆਉਂਦਾ ਕਿ ਕਿਸ ਤਰ੍ਹਾਂ ਸਾਡੇ ਪ੍ਰਧਾਨ ਮੰਤਰੀ ਦੋਨਾਂ ਕਿਸੇ ਹੋਰ ਦੂਜਾ ਮੁਲਕਾਂ ਦੀ ਲੜਾਈ ਬੰਦ ਕਰਾਉਂਦੇ ਆ। ਕਹਿੰਦੇ ਪ੍ਰਧਾਨ ਮੰਤਰੀ ਦੂਜੇ ਮੁਲਕਾਂ ਦੀ ਲੜਾਈ ਦਖਲ ਦੇ ਕੇ ਉਹ ਤਾਂ ਲੜਾਈ ਬੰਦ ਕਰਵਾ ਸਕਦੇ ਆ, ਕਹਿੰਦੇ ਸਾਡਾ ਪੰਜਾਬ ਤੇ ਹਰਿਆਣਾ ਦਾ ਮਸਲਾ ਨਹੀਂ ਹੱਲ ਕਰਾ ਸਕਦੇ। ਕਹਿੰਦੇ 140 ਕਰੋੜ ਆ ਭਾਰਤੀ, ਇਹਨਾਂ 'ਚ ਹੀ ਪ੍ਰਧਾਨ ਮੰਤਰੀ ਨੂੰ ਰਹਿਣਾ ਚਾਹੀਦਾ ਔਰ ਦਖਲ ਦੇਣਾ ਚਾਹੀਦਾ ਇਹਨਾਂ ਮਾਮਲਿਆਂ 'ਚ। ਕਿਉਂ ਸਾਡੇ ਕਹਿੰਦੇ ਸਾਡੀਆਂ ਰਿਸ਼ਤੇਦਾਰੀਆਂ, ਸਾਡੇ ਗੁਆਂਢ ਹੈ, ਜਿਸ ਤਰ੍ਹਾਂ ਦਾ ਸਟਾਈਲ ਹੁੰਦਾ ਪ੍ਰਧਾਨ ਮੰਤਰੀ ਦੇ ਬਾਰੇ 'ਚ ਉਹਨਾਂ ਨੇ ਜ਼ਿਕਰ ਕੀਤਾ ਹੀ ਕੀਤਾ, ਤੇ ਨਾਲ ਹੀ ਉਹਨਾਂ ਨੇ ਹਰਿਆਣਾ ਦੀ ਗੱਲ ਕਰਦਿਆਂ ਵੀ ਇਹ ਗੱਲ ਕਹੀ ਕਿ ਵੀ ਦੇਖੋ ਜੇ ਆਪਾਂ ਸੰਗਰੂਰ ਹੈ, ਪਟਿਆਲਾ ਹੈ, ਇੱਦਾਂ ਦੇ ਨਾਲ ਲੱਗਦੇ ਬਲਾਕ ਹੈ, ਹਰਿਆਣਾ ਤੇ ਜਿਹੜਾ ਪੰਜਾਬ ਦੇ ਕਈ ਜ਼ਿਲ੍ਹੇ ਇਹੋ ਜਿਹੇ ਕਹਿੰਦੇ ਜਿਨ੍ਹਾਂ ਦਾ ਧਰਤੀ ਹੇਠਲੇ ਪਾਣੀ ਦਾ ਧਰਾਤਲ ਦਾ ਜਿਹੜਾ ਪੱਧਰ ਹੈ ਉਹ ਵੀ ਬਰਾਬਰ ਹੀ ਹੈ, ਯਾਨੀ ਪਾਣੀ ਇੱਕੋ ਥਾਂ 'ਤੇ ਖਿੱਚਿਆ ਜਾਂਦਾ, ਚਾਹੇ ਹਰਿਆਣੇ 'ਚ ਬੈਠੇ ਆ ਲੋਕ ਤੇ ਚਾਹੇ ਪੰਜਾਬ ਦੇ ਇਹਨਾਂ ਜ਼ਿਲ੍ਹਿਆਂ 'ਚ ਸੰਗਰੂਰ, ਪਟਿਆਲਾ, ਮਾਨਸਾ ਜਿਹੜੇ ਜ਼ਿਲ੍ਹੇ ਲੱਗਦੇ ਆ। ਸੋ ਇਹ ਕਹਿੰਦੇ ਕਿਉਂ ਇਹ ਲੜਾਈ ਨਿਬੇੜੀ ਜਾਣੀ ਚਾਹੀਦੀ ਹੈ। ਇੱਕ ਤਾਂ ਇਹ ਲੜਾਈ ਹੈ ਜਿਹੜੀ ਦੋਨਾਂ ਸੂਬਿਆਂ 'ਚ ਕਹਿੰਦੇ ਕੇਂਦਰ ਵੱਲੋਂ ਪਾਈ ਗਈ ਹੈ, ਅਸੀਂ ਨਹੀਂ ਲੜਨਾ ਚਾਹੁੰਦੇ, ਨਾ ਇਹ ਲੜਾਈ ਦਾ ਮੁੱਦਾ ਹੈ। ਅੱਜ ਫੇਰ ਇਹ ਜ਼ਿਕਰ ਕੀਤਾ ਮੁੱਖ ਮੰਤਰੀ ਨੇ ਕਿ ਵੀ ਦੇਖੋ ਸਿੰਧੂ ਜਲ ਸਮਝੌਤਾ ਵੀ ਜੇ ਉਹ ਨਾ ਦੁਬਾਰਾ ਲਾਗੂ ਹੋਇਆ, ਰੱਦ ਕੀਤਾ, ਰੱਦ ਹੀ ਰਿਹਾ, ਤਾਂ ਕਹਿੰਦੇ ਪਾਣੀ ਦੀ ਕੀ ਘਾਟ ਹੈ, ਰਿਪੇਰੀਅਨ ਸੂਬਾ ਤਾਂ ਫਿਰ ਵੀ ਪੰਜਾਬ ਹੀ ਰਹੇਗਾ, ਪਰ ਹਰਿਆਣਾ ਨੂੰ ਪਾਣੀ ਜਾ ਸਕਦਾ ਹੈ, ਇਹਦੇ ਤਰੀਕੇ ਨਾਲ ਗੁਜਰਾਤ ਨੂੰ ਪਾਣੀ ਜਾ ਸਕਦਾ ਹੈ। ਜਮਨਾ ਦੀ ਗੱਲ ਵੀ ਹੋਈ ਹੈ ਕਿ ਉਹਦੇ ਰਾਹੀਂ ਪਾਣੀ ਅੱਗੇ ਜਾ ਸਕਦਾ, ਪੰਜਾਬ ਦਾ ਹਿੱਸਾ ਬਣਦਾ।
ਪੰਜਾਬ ਨੂੰ ਕਿਉਂ ਨਹੀਂ ਜਮਨਾ ਚੋਂ? ਅੱਜ ਤੱਕ ਕਦੇ ਵੀ ਕਿਸੇ ਸਰਕਾਰ ਵੱਲੋਂ ਇਹ ਮੁੱਦਾ ਨਹੀਂ ਉਠਾਇਆ ਗਿਆ ਕਿ ਜਮਨਾ ਸਾਡਾ ਹਿੱਸਾ ਬਣਦਾ। ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਨ੍ਹਾਂ ਨੇ ਅੱਜ ਪੁਰਜ਼ੋਰ ਗੱਲ ਕੀਤੀ, ਵਿੱਤ ਮੰਤਰੀ ਨੇ ਤਾਂ ਉਚੇਚੇ ਤੌਰ ਤੇ ਆਪਣੇ ਮਤੇ 'ਚ, ਆਪਣੇ ਬੋਲਚਾਲ ਦੇ ਗੱਲ 'ਚ ਇਹ ਲਿਆਂਦਾ ਮਾਮਲਾ ਕਿ ਜਮਨਾ ਦਾ ਹਿੱਸਾ ਕਿਉਂ ਨਾ ਪੰਜਾਬ ਨੂੰ ਦਿੱਤਾ ਜਾਵੇ, ਜਦੋਂ ਕਿ ਪੰਜਾਬ ਇੱਕ ਸੀ। ਉਸ ਵੇਲੇ ਮੈਂ ਵੀ ਬੀਇੰਗ ਏ ਜਰਨਲਿਸਟ ਕਿਸੇ ਰਾਜਸੀ ਨੇਤਾ ਦੇ ਮੂੰਹੋਂ ਪਹਿਲੀ ਵਾਰੀ ਇਹ ਗੱਲ ਸੁਣੀ ਹੈ ਕਿ ਯੂਪੀ ਤੇ ਪੰਜਾਬ ਦਾ ਜਮਨਾ ਬਾਰੇ ਸਮਝੌਤਾ ਹੋਇਆ ਸੀ, ਜਿਹਦੇ 'ਚ 60% ਪਾਣੀ ਪੰਜਾਬ ਨੂੰ ਤੇ ਬਾਕੀ ਦਾ ਜਿਹੜਾ ਹੈਗਾ ਯੂਪੀ ਨੂੰ ਜਾਣਾ ਸੀ। ਹੁਣ ਕਹਿੰਦੇ ਜਦੋਂ ਹਰਿਆਣਾ ਬਣ ਗਿਆ ਤਾਂ ਪੰਜਾਬ ਦਾ ਕੋਈ ਹਿੱਸਾ ਹੀ ਨਹੀਂ, ਪੰਜਾਬ ਨੂੰ ਕਿਉਂ ਇਗਨੋਰ ਕੀਤਾ ਗਿਆ? ਸੋ ਇਹਨਾਂ ਲੜਾਈਆਂ ਝਗੜਿਆਂ ਨੂੰ ਕਹੇ ਤੇ ਕੇਂਦਰ ਚਾਹੇ ਤਾਂ ਨਿਬੇੜ ਸਕਦਾ ਹੈ। ਰਹੀ ਗੱਲ ਪੰਜਾਬ ਦੇ ਲੜਾਈਆਂ ਝਗੜਿਆਂ ਦੀ, ਪੰਜਾਬ ਦੇ ਲੜਾਈਆਂ ਝਗੜਿਆਂ ਦਾ ਮੁੱਢ ਤਾਂ ਸਦਨ ਤੋਂ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਬੱਝ ਗਿਆ ਸੀ, ਕਿਉਂਕਿ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ, ਉਹਨਾਂ ਨੇ ਪਹਿਲਾਂ ਹੀ ਕਿਹਾ ਕਿ ਮੇਰੀ ਇੱਕ ਵੀਡੀਓ ਉਹਦੇ ਛੇੜਛਾੜ ਕੀਤੀ ਗਈ ਹੈ। ਉਹਨਾਂ ਜਾ ਕੇ ਚੰਡੀਗੜ੍ਹ ਪੁਲਿਸ 'ਚ ਸ਼ਿਕਾਇਤ ਦਰਜ ਕਰਾਤੀ। ਅੱਜ ਹੋਰ ਨਹੀਂ ਕਿਸੇ ਨੇ, ਬਲਕਿ ਆਪ ਹੀ ਪ੍ਰਤਾਪ ਬਾਜਵਾ ਨੇ ਆਪਣੇ ਮੂੰਹੋਂ ਜਿਹੜਾ ਮੀਡੀਆ ਨਾਲ ਪਹਿਲਾਂ ਗੱਲ ਸਾਂਝੀ ਕੀਤੀ, ਫਿਰ ਸਦਨ 'ਚ ਵੀ ਇਹ ਮਾਮਲਾ ਆਉਣਾ ਹੀ ਸੀ ਆਇਆ। ਬਾਜਵਾ ਹੁਣੀ ਕਹਿੰਦੇ ਦੇਖੋ ਜੀ, ਅਮਨ ਅਰੋੜਾ, ਇੱਦਾਂ ਜਿਹੜਾ ਹਰਪਾਲ ਚੀਮਾ, ਇਹਨਾਂ ਤੇ ਮੈਂ ਦੂਜੇ ਹੋਰ ਵੀ ਕਹਿੰਦੇ ਮੈਂ ਨਾਂ ਤਾਂ ਕਹਿੰਦੇ ਭਗਵੰਤ ਮਾਨ ਦਾ ਵੀ ਲਿਆ, kejriwal ਦਾ ਵੀ ਲਿਆ, ਪਰ ਦੋ ਜਿਹੜੇ ਮੰਤਰੀ ਕਹਿ ਲਓ, ਆਗੂ ਕਹਿ ਲਓ, ਅਰੋੜਾ ਤੇ ਚੀਮਾ, ਇਹਨਾਂ ਦੇ ਖਿਲਾਫ ਚੰਡੀਗੜ੍ਹ 'ਚ FIR ਦਰਜ ਹੋ ਗਈ ਹੈ। ਅੱਗੇ ਕਾਰਵਾਈ ਕੀ ਹੁੰਦੀ ਹੈ ਦੇਖਿਆ ਜਾਏਗਾ। ਮੁੱਦਾ ਇਹੀ ਹੈ ਕਿ ਜੀ ਮੇਰੀ ਜਿਹੜੀ ਗੱਲ ਕਹੀ ਗਈ ਸੀ ਉਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਹੁਣ ਨਵੀਂ ਕਿਸਮ ਦਾ ਦੌਰ ਸ਼ੁਰੂ ਹੋ ਗਿਆ। ਇਹ ਅਜੇ ਗੱਲ ਮੁੱਕੀ ਨਹੀਂ ਸੀ, ਮਨਜਿੰਦਰ ਸਿਰਸਾ ਦਾ ਮਾਮਲਾ ਸਾਹਮਣੇ ਆ ਗਿਆ।
ਬਿਲਕੁਲ।
ਮਨਜਿੰਦਰ ਸਿਰਸਾ ਨੇ ਵੀ ਕਿਹਾ ਕਿ ਜੀ ਮੇਰੀ ਇੱਕ ਵੀਡੀਓ ਸੀ, ਉਹ ਵੀ ਅਮਨ ਅਰੋੜਾ ਨੇ ਤੋੜ ਮਰੋੜ ਕੇ ਉਹਨੂੰ ਪੇਸ਼ ਕੀਤਾ, ਗਲਤ ਢੰਗ ਨਾਲ ਪੇਸ਼ ਕੀਤਾ। ਉਹਨਾਂ ਨੇ ਅਮਨ ਅਰੋੜਾ ਨੂੰ ਨੋਟਿਸ ਭੇਜਤਾ ਲੀਗਲ, ਕਹਿੰਦੇ 24 ਘੰਟਿਆਂ ਦੇ ਅੰਦਰ ਅੰਦਰ, ਪਤਾ ਨਹੀਂ 48 ਘੰਟਿਆਂ ਦੇ ਅੰਦਰ ਅੰਦਰ ਮਾਫੀ ਮੰਗੋ, ਜੇ ਨਹੀਂ ਮਾਫੀ ਮੰਗੋਗੇ ਤਾਂ ਮੈਂ ਫਿਰ ਕਾਨੂੰਨੀ ਚਾਰਾਜੋਈ ਕਰਾਂਗਾ। ਜਾਣੀ ਮਨਜਿੰਦਰ ਸਿਰਸਾ ਵੀ ਮੈਦਾਨ 'ਚ ਆ ਗਿਆ। ਦੂਜੇ ਪਾਸੇ ਆਪ ਵਾਲੇ ਕੀ ਕਹਿ ਰਹੇ ਆ? ਕਹਿੰਦੇ ਦੇਖੋ ਜੀ, ਜਿੰਨੀ ਜਲਦੀ ਕੇਸ ਦਰਜ ਹੋਏ ਆ ਅਰੋੜਾ ਤੇ ਚੀਮਾ ਦੇ ਖਿਲਾਫ ਚੰਡੀਗੜ੍ਹ 'ਚ, ਕਹਿੰਦੇ ਹੁਣ ਚੰਡੀਗੜ੍ਹ ਕੇਂਦਰੀ ਸ਼ਾਸਿਤ ਪ੍ਰਦੇਸ਼ ਹੈ, ਪੰਜਾਬ ਦਾ ਹਿੱਸਾ ਤਾਂ ਹੈ ਨਹੀਂ। ਕਹਿੰਦੇ ਇਸ ਤੋਂ ਸਾਫ਼ ਪਤਾ ਲੱਗਦਾ ਕਿ ਪ੍ਰਤਾਪ ਬਾਜਵਾ ਤੇ ਭਾਜਪਾ ਵਾਲੇ ਆਪਸ ਵਿੱਚ ਮਿਲੇ ਹੋਏ ਹੈ। ਭਾਜਪਾ ਨਾਲ ਮਿਲ ਕੇ ਕਹਿੰਦੇ ਭਾਜਪਾ ਨੇ ਸਾਡੇ ਖਿਲਾਫ ਕੇਸ ਦਰਜ ਕਰਾਇਆ, ਪਰ ਜੋ ਮਰਜ਼ੀ ਕਰ ਲੈਣ, ਅਸੀਂ ਡਰਨ ਵਾਲੇ ਨਹੀਂ। ਜਿੱਦਾਂ ਚੀਮਾ ਨੇ ਕਿਹਾ, ਇੱਦਾਂ ਅਰੋੜਾ ਨੇ ਕਿਹਾ ਕਿ ਚਾਹੇ 100 ਕੇਸ ਦਰਜ ਕਰਾ ਲਓ, ਅਸੀਂ ਜਿਹੜੀ ਸਹੀ ਗੱਲ ਕਹੀ ਆ ਉਹ ਸਹੀ ਰਹੇਗੀ, ਗਲਤ ਨਹੀਂ ਹੋਏਗੀ। ਸੋ ਟਕਰਾਅ ਦਾ ਮੁੱਢ ਤਾਂ ਪਹਿਲਾਂ ਹੀ ਵੱਜ ਗਿਆ ਸੀ, ਪਰ ਇਹੀ ਲੜਾਈ ਸਦਨ ਦੇ ਵਿੱਚ ਵੀ ਆ ਗਈ, FIR ਦਰਜ ਕਰਨ ਦੇ ਮਾਮਲੇ ਤੇ ਆਈ। ਇੱਦਾਂ ਹੀ ਜਿਹੜਾ ਹੈਗਾ ਪਿਛਲੀਆਂ ਸਰਕਾਰਾਂ ਦੇ ਮੁੱਦਿਆਂ ਨੂੰ ਲੈ ਕੇ ਟਕਰਾਅ ਦੀ ਸਥਿਤੀ ਆਈ ਤੇ ਕਈ ਮੌਕੇ ਇਹੋ ਜਿਹੇ ਵੀ ਆਏ ਜਦੋਂ ਪ੍ਰਤਾਪ ਬਾਜਵਾ ਨੇ ਕੋਸ਼ਿਸ਼ ਕੀਤੀ ਕਿ ਮੁੱਖ ਮੰਤਰੀ ਭਗਵੰਤ ਮਾਨ ਗੱਲ ਕਰ ਰਹੇ ਸੀ, ਉਹਨਾਂ ਨੂੰ ਟੋਕਿਆ ਜਾਵੇ, ਬੋਲਣ ਨਾ ਦਿੱਤਾ ਜਾਏ, ਤਾਂ ਬਾਰ-ਬਾਰ ਸਪੀਕਰ ਨੂੰ ਵੀ ਦਖਲ ਦੇਣਾ ਪਿਆ। ਬਾਜਵਾ ਜੀ ਨੂੰ ਕਹਿਣਾ ਪਿਆ ਕਿ ਬਾਜਵਾ ਜੀ, ਜਦੋਂ ਸਦਨ ਦਾ ਨੇਤਾ ਬੋਲਿਆ ਹੋਵੇ ਤਾਂ ਦਖਲ ਨਹੀਂ ਦੇਣਾ ਚਾਹੀਦਾ। ਤੇ ਕਈ ਵਾਰ ਸਿੱਧੇ ਤੌਰ ਤੇ ਵੀ ਜਿਹੜਾ ਹੈਗਾ ਭਾਜਪਾ ਤੇ ਮੁੱਖ ਮੰਤਰੀ ਵਿਚਕਾਰ ਵੀ ਥੋੜ੍ਹਾ ਜਿਹਾ ਤਲਖ ਕਲਾਮੀ ਹੋਈ, ਪਰ ਬਾਅਦ 'ਚ ਮਾਮਲਾ ਨਿਬੜ ਗਿਆ ਤੇ ਮੁੱਖ ਮੰਤਰੀ ਨੇ ਆਪਣੀ ਗੱਲ ਕਹੀ।
ਜੀ
ਸੋ ਕਈ ਮੌਕੇ ਆਉਂਦੇ ਰਹੇ ਆ ਸਦਨ ਦੇ ਅੰਦਰ ਟਕਰਾਅ ਦੇ। ਇਹ ਸੁਭਾਵਿਕ ਹੀ ਹੁੰਦਾ ਜਦੋਂ ਹਾਕਮ ਧਿਰ ਤੇ ਵਿਰੋਧੀ ਧਿਰਾਂ ਇਕੱਠੀਆਂ ਹੁੰਦੀਆਂ, ਸਹਿਮਤੀ ਤਾਂ ਹੁੰਦੀ ਨਹੀਂ ਹੁੰਦੀ, ਮੀਡੀਆ ਸਾਰਾ ਬੈਠਾ ਹੁੰਦਾ, ਪੰਜਾਬ ਲਾਈਵ ਦੇਖ ਰਿਹਾ ਹੁੰਦਾ ਪ੍ਰੋਗਰਾਮ। ਸੋ ਜੇ ਵਿਰੋਧੀ ਧਿਰ ਆਪਣੀ ਗੱਲ ਨਾ ਕਹੇ ਤਾਂ ਉਹਨਾਂ ਨੇ ਵੀ ਆਪਣੀ ਹਾਜ਼ਰੀ ਲਾਉਣੀ ਹੁੰਦੀ ਹੈ, ਬਾਕੀ ਹਾਕਮ ਧਿਰ ਨੇ ਤਾਂ ਆਪਣੀ ਗੱਲ ਕਹਿਣੀ ਹੁੰਦੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਉਹ ਫਿਰ ਕਈ ਵਾਰੀ ਸਥਿਤੀ ਟਕਰਾਅ 'ਚ ਬਦਲ ਜਾਂਦੀ ਹੈ। ਅੱਜ ਵੀ ਕਈ ਇਹੋ ਜਿਹੇ ਮੌਕੇ ਦੇਖਣ ਨੂੰ ਮਿਲਦੇ ਰਹੇ ਆ। ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਜਲਾਸ ਦੇ ਬਾਰੇ ਖਾਸ ਜਾਣਕਾਰੀ ਸਾਂਝੀ ਕੀਤੀ।
ਮਿਹਰਬਾਨੀ।
ਜੀ। ਸੋ ਜਿਸ ਤਰ੍ਹਾਂ ਦਰਸ਼ਕੋ ਤੁਹਾਨੂੰ ਦੱਸਿਆ ਕਿ ਅੱਜ ਜਿਹੜੇ ਕੁਝ ਖਾਸ ਬਿੱਲ ਪਾਸ ਹੋਏ ਨੇ, ਇਸ ਤੋਂ ਇਲਾਵਾ ਬੇਅਦਬੀ ਨੂੰ ਲੈ ਕੇ ਸਾਰੇ ਹੀ ਪੰਜਾਬੀਆਂ, ਸਾਰੇ ਹੀ ਸਿੱਖਾਂ ਦੀਆਂ ਨਜ਼ਰਾਂ ਜ਼ਰੂਰ ਟਿਕੀਆਂ ਹੋਈਆਂ ਨੇ ਕਿ ਆਖਿਰਕਾਰ ਉਹ ਬਿੱਲ ਕਦੋਂ ਆਏਗਾ, ਕਿਉਂਕਿ 2022 ਦੇ ਵਿੱਚ ਸਭ ਤੋਂ ਵੱਡਾ ਮੁੱਦਾ ਬੇਅਦਬੀ ਦੇ ਇਨਸਾਫ ਨੂੰ ਲੈ ਕੇ ਹੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ। ਤਾਂ ਅਜਿਹੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਡਰਾਫਟ ਹੈ ਜਿਹੜਾ ਉਹ ਕਿਹਾ ਜਾ ਰਿਹਾ ਹੈ ਕਿ ਸੋਮਵਾਰ ਨੂੰ ਪੇਸ਼ ਕੀਤਾ ਜਾਵੇਗਾ ਤੇ ਨਾਲ ਨਾਲ ਮੁੱਖ ਮੰਤਰੀ ਭਗਵੰਤ ਮਾਨ ਇਹ ਵੀ ਕਹਿ ਰਹੇ ਨੇ ਕਿ ਅਸੀਂ ਬੇਅਦਬੀ ਤੇ ਜੋ ਵੀ ਕਾਨੂੰਨ ਬਣਾਵਾਂਗੇ ਉਹ ਸਾਰੀਆਂ ਪਾਰਟੀਆਂ ਦੇ ਨਾਲ ਗੱਲਬਾਤ ਕਰਕੇ, ਸਲਾਹ ਮਸ਼ਵਰਾ ਕਰਕੇ ਉਸ ਤੋਂ ਬਾਅਦ ਹੀ ਇਸ ਕਾਨੂੰਨ ਨੂੰ ਤਿਆਰ ਕੀਤਾ ਜਾਏਗਾ ਤੇ ਜਿਸ ਤੋਂ ਬਾਅਦ ਉਸ ਨੂੰ ਪਾਸ ਕਰਕੇ ਲਾਗੂ ਹੈ ਜਿਹੜਾ ਕਰਨ ਦੇ ਲਈ ਅੱਗੇ ਭੇਜਿਆ ਜਾਏਗਾ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਬ ਦੇ ਰਾਜਪਾਲ ਨੇ ਜੋ ਗੁਲਾਬ ਚੰਦ ਕਟਾਰੀਆ, ਉਹਨਾਂ ਨੇ ਜਥੇਦਾਰ ਨੇ ਜੋ ਗੜਗੱਜ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਹੈ। ਮੁਲਾਕਾਤ ਦੇ ਦੌਰਾਨ ਬਹੁਤ ਸਾਰੇ ਮੁੱਦੇ ਵਿਚਾਰੇ ਗਏ, ਜਿਸ ਦੇ ਵਿੱਚ ਧਰਮ ਪਰਿਵਰਤਨ ਨੂੰ ਲੈ ਕੇ ਜਾਂ ਫਿਰ ਜੋ ਕੁਝ ਇਸ ਸਮੇਂ ਪੰਜਾਬ ਦੇ ਵਿੱਚ ਵਾਪਰ ਰਿਹਾ ਹੈ ਉਸ ਨੂੰ ਲੈ ਕੇ ਵਿਚਾਰ ਚਰਚਾਵਾਂ ਹੋਈਆਂ ਨੇ। ਸੋ ਵਿਚਾਰ ਚਰਚਾਵਾਂ ਦੇ ਵਿੱਚ ਬੜਾ ਕੁਝ ਹੈ, ਪਰ ਵਿਚਾਰ ਚਰਚਾਵਾਂ ਤੋਂ ਬਾਅਦ ਨਤੀਜਾ ਕੀ ਨਿਕਲਦਾ ਇਹ ਦੇਖਣਾ ਲਾਜ਼ਮੀ ਹੋਵੇਗਾ। ਮੀਟਿੰਗ ਬਹੁਤ ਅਹਿਮ ਸੀ। ਸੋ ਹੁਣ ਦੇਖਦੇ ਹਾਂ ਕਿ ਅੱਗੇ ਇਸ ਤੇ ਨਤੀਜੇ ਕਿਸ ਤਰ੍ਹਾਂ ਨਿਕਲਦੇ ਨੇ ਤਾਂ ਇਹ ਅੱਗੇ ਕਾਰਵਾਈਆਂ ਜਿਹੜੀਆਂ ਕਿਸ ਤਰ੍ਹਾਂ ਨੇਪਰੇ ਚੜ੍ਹਦੀਆਂ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।